ਖਲੋ ਤੁਸੀਂ 70 ਸਾਲ ਹੋ ਗਏ 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ ਸੀਵਰੇਜ ਨਹੀਂ ਪੂਰੇ ਹੋਏ ਟੋਬੇ ਛੱਪੜ ਨਹੀਂ ਠੀਕ ਹੋਏ ਇਹ ਤੋਂ ਪਹਿਲਾਂ ਜਿਹੜੇ ਆਉਂਦੇ ਰਹੇ ਜਿੱਤ ਕੇ ਜਾਂਦੇ ਰਹੇ ਆਪਦੇ ਟੱਬਰਾਂ ਨੂੰ ਪਾਲਦੇ ਰਹੇ ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਆ ਫਿਰ ਆਪਾਂ ਨੂੰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆ ਜਲਾਪ ਕਰਕੇ ਦੇਖ ਲੈਣੇ ਆਂ ਦੇਖ ਲੋ ਤੁਸੀਂ 70 ਸਾਲ ਹੋ ਗਏ 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ ਸੀਵਰੇਜ ਨਹੀਂ ਪੂਰੇ ਹੋਏ ਟੋਬੇ ਛੱਪੜ ਨਹੀਂ ਠੀਕ ਹੋਏ ਇਹਦੋਂ ਪਹਿਲਾਂ ਜਿਹੜੇ ਆਉਂਦੇ ਰਹੇ ਜਿੱਤ ਕੇ ਜਾਂਦੇ ਰਹੇ ਆਪਦੇ ਟੱਬਰਾਂ ਨੂੰ ਪਾਲਦੇ ਰਹੇ ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਆਂ ਫਿਰ ਆਪਾਂ ਨੂੰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆਂ ਬਿਜਲਾ ਆਪ ਕਰਕੇ ਦੇਖ ਲੈਣੇ ਆ ਜਦੋਂ ਕਾਗਜ਼ ਪਰ ਤੇ ਤੁਸੀਂ ਵੋਟਾਂ ਪਾਤੀਆਂ ਤਾਂ ਰਾਜ ਪ੍ਰਬੰਧ ਆਪਣੇ ਹੱਥ ਚ ਆ ਗਿਆ ਹੁਣ ਉਹ ਗਾਲਾਂ ਕੱਢ ਦੇ ਫਿਰ ਦੇ ਸਾਨੂੰ ਭਗਵਾਨ ਤਮਾਨ ਤਾਂ ਬਹੁਤ ਮਾੜਾ ਬੰਦਾ ਹੈ ਭਈ ਉਹ ਤਾਂ ਬਰਬਾਦ ਕਰ ਦੂਗਾ ਫਰਾਂ ਕੀ ਬਰਬਾਦ ਕਰ ਦੂਗਾ ਅਸੀਂ ਸਕੂਲ ਬਣਾਈ ਜਾਂਦੇ ਆ ਸਕੂਲਾਂ ਨਾਲ ਕੋਈ ਬਰਬਾਦ ਹੁੰਦਾ ਹੈ ਹਸਪਤਾਲਾਂ ਨਾਲ ਕੋਈ ਬਰਬਾਦ ਹੁੰਦਾ ਕੋਈ ਸੁਬਾ ਬਿਜਲੀ ਤੁਹਾਨੂੰ ਦਿਨੇ ਆਉਂਦੀ ਹੈ ਨਾ ਮੋਟਰਾਂ ਵਾਲੀ ਪਹਿਲਾਂ ਰਾਤ ਨੂੰ ਸੱਪਾਂ ਨੇ ਸਰੀਮ ਮਿੱੱਦੇ ਫਿਰਦੇ ਸੀ ਇਹਦੇ ਨਾਲ ਬਰਬਾਦ ਹੁੰਦਾ ਸੂਬਾ ਬਿਜਲੀ ਦੇ ਬਿੱਲ 90% ਕਰਾਂ ਨੂੰ ਜ਼ੀਰੋ ਆਉਂਦੇ ਨੇ ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ 56856 ਨੌਕਰੀਆਂ ਦੇ ਚੁੱਕਿਆ ਹੁਣ ਤੱਕ ਇਹਦੇ ਨਾਲ ਸੂਬਾ ਬਰਬਾਦ ਹੁੰਦਾ ਬਰਬਾਦ ਤਾਂ ਇਹਨਾਂ ਨੇ ਕੀਤਾ ਪਹਿਲਾਂ ਚਿੱਟਾ ਵੰਡ ਵੰਡ ਕੇ ਚਿੱਟੇ ਦੀਆਂ ਪੁੜੀਆਂ ਚਿੱਟੇ ਦੇ ਠੀਕੇ ਵੰਡ ਕੇ ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਐ ਉਹ ਮੈਡਮ ਕਹਿੰਦੀ ਹਰ ਸਿਮਰਤ ਕੌਰ ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਬਿਲਕੁਲ ਸਹੀ ਕਹਿੰਦੀ ਐ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਮਜੀਠੀਆ ਪੁੜੀ ਮਜੀਠੀਆ ਟੀਕਾ ਉਹਦੋਂ ਆਹ ਕਹਿੰਦੇ ਹੁੰਦੇ ਸੀ ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ ਆਪਦੇ ਘਰ ਭਰਦੇ ਰਹੇ ਇਹਨਾਂ ਦਾ ਇੱਕੋ ਹੀ ਏਜੰਡਾ ਸੀ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਖਤਮ ਲੋਕ ਜਾਨ ਟੱਠੇ ਖੂਚ ਲੋਕ ਜਿੱਥੇ ਮਰਜੀ ਜਾਣ ਲੋਕਾਂ ਦੇ ਜਵਾਬ ਕਿਸਮਤਾਂ ਤੇ ਛੱਡਦੇ ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ ਬਸ ਇੱਥੇ ਛੱਡਦੇ ਕੌਣ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀ ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ ਉਹ ਕੀ ਕਹਿੰਦੇ ਆ ਕਹਿੰਦੇ ਕਿ ਭਗਵਾਨ ਤਬਾਨ ਗੈਂਗਸਟਰ ਪੈਦਾ ਕੀਤੇ ਆ ਭਗਵਾਨ ਤਬਾਨ ਨੇ ਹੱਦ ਆ ਯਾਰ ਟਿਕਟਾਕ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਕ ਇਹਨੇ ਦਿੱਤੀਆਂ ਨੇ ਇਹਨਾਂ ਨੇ ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ-ਚੂਰੀ ਕਰਨ ਵਾਸਤੇ ਲੋਕਾਂ ਨੂੰ ਡਰਾਉਣ ਤਮਕਾਉਣ ਵਾਸਤੇ ਬਣਾਇਆ ਸੀ ਸਾਡੇ ਤੇ ਪਰਚੇ ਪੈ ਗਏ ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ 'ਚ ਜਾਣਾ ਪੈ ਗਿਆ ਇਹ ਆਪਾਂ ਫਿਰਦੇ ਨੇ ਮੌਜਾਂ ਨਾਲ ਬਰਤ ਕੇ ਬਰਤ ਕੇ ਉਹਨਾਂ ਨੂੰ ਆਪਣੇ ਮੁੰਡੇ ਨੇ ਆਪਣੀ ਧੀਆ ਬੁੱਤ ਨੇ ਮਾਂ ਗੈਂਗਸਟਰ ਥੋੜੀ ਜੰਮਦੀ ਐ ਮਾਂ ਕੋਈ ਸਮਗਲਰ ਥੋੜੀ ਜੰਮਦੀ ਐ ਮਾਂ ਤਾਂ ਪੁੱਤ ਜੰਮਦੀ ਐ ਯਾਰ ਹੁਣ ਉਹਨੂੰ ਹਾਲਾਤ ਬਣਾ ਦਿੰਦੇ ਐ ਹਜੇ ਆਪਾਂ ਹਾਲਾਤ ਹੀ ਨੇ ਹਜੇ ਬਣਾਈਏ ਪੜਾ ਲਈਏ ਜਵਾਕਾਂ ਨੂੰ ਵੇਲਾ ਮੰਨ ਸ਼ੈਤਾਨੀ ਦਾ ਕਰ ਜਦੋਂ ਹੁਣ ਬੀਏ ਦੀਆਂ ਐਮਏ ਦੀਆਂ ਡਿਗਰੀਆਂ ਕਰਕੇ ਐਮਐਸਸੀ ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ ਉਹ ਫਿਰ ਕਿਤੇ ਨਾ ਕਿਤੇ ਇੱਧਰ ਉੱਧਰ ਭਟਕ ਜਾਂਦੇ ਆ ਉਮਰ ਇਹ ਜੀ ਹੁੰਦੀ ਆ ਭਟਕਾਉਣ ਵਾਲੇ ਜਾਦੇ ਨੇ ਉਹ ਭਟਕਾ ਲੈਂਦੇ ਆ ਬੁਰੀ ਸੰਗ ਵਿੱਚ ਪੈ ਜਾਂਦੇ ਬੱਚੇ ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ ਤੁਸੀਂ ਐਂ ਕਰੋ ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ ਪੰਜਾਬ ਹੀ ਬਣਾ ਦਿਓ ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਲਾਂਗੇ ਉਹਦੇ ਚਿੱਟੇ ਹੀ ਵੇਚਣਾ ਕੈਲੀਫੋਰਨੀਆ ਚ ਉੱਥੇ ਵੇਚਣ ਲੱਗ ਜਾਣਗੇ। ਤੇ ਕੈਲੀਫੋਰਨੀਆ ਪੰਜਾਬ ਬਣ ਜਾਊਗਾ। ਸੋ ਬੜਾ ਦੁੱਖ ਹੁੰਦਾ ਕਿ ਅਸੀਂ ਇਸ ਪੰਜਾਬ ਨੂੰ ਜਿਹੜਾ ਪੰਜਾਬ ਛਿੰਝਾਂ ਵਾਸਤੇ ਜਾਣਿਆ ਜਾਂਦਾ ਸੀ, ਕੁਸ਼ਤੀਆਂ ਵਾਸਤੇ ਜਾਣਿਆ ਜਾਂਦਾ ਸੀ। ਪਹਿਲਵਾਨ ਸਾਡੇ ਫੌਜ ਵਿੱਚ ਭਰਤੀ ਵਾਸਤੇ ਸਾਡਾ ਪੰਜਾਬ ਜਾਣਿਆ ਜਾਂਦਾ ਸੀ। ਕਬੱਡੀਆਂ ਵਾਸਤੇ ਜਾਣਿਆ ਜਾਂਦਾ ਸੀ। ਸਰੂ ਵਰਗੇ ਜਵਾਨ ਸਾਡੇ ਅੱਜ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਲਾਂ ਖਰਾਬ ਕਰਤੀਆਂ। ਅੱਜ ਸਾਡੇ ਬੱਚੇ ਫੌਜ ਭਰਤੀ ਹੋਣ ਦੇ ਕਾਬਲ ਨਹੀਂ ਰਹੇ ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ ਆਹ ਹਾਲਾਤ ਬਣਾਤੇ ਸਾਡੇ ਨਾਲ ਇਹ ਐਂ ਨਹੀਂ ਬਣੇ ਇੱਕ ਦਿਨ 'ਚ ਹੀ ਇਹ ਦੋਨਾਂ ਨੇ ਰਲ ਰਲ ਕੇ ਬਣਾਏ ਨੇ 5-5 ਸਾਲ ਦੀਆਂ ਵਾਰੀਆਂ ਲਾਈਆਂ ਇਹਨਾਂ ਨੇ 5 ਸਾਲ ਤੂੰ 5 ਸਾਲ ਮੈਂ ਲੋਕ ਕਿੱਧਰ ਜਾਣਗੇ ਲੋਕਾਂ ਕੋਲੇ ਕੋਈ ਰਾਹ ਨਹੀਂ ਸੀਗਾ ਤੁਸੀਂ ਤਾਂ ਇੱਥੋਂ ਸਾਰੇ ਜਿਤਾ ਕੇ ਦੇਖਿਆ ਕੋਈ ਗੱਲ ਬਣੀ ਨਹੀਂ ਪਰ ਹੁਣ ਆਪਣੀ ਸਰਕਾਰ ਹੈ ਜਿਹੜੇ ਸਾਹਬ ਤੇ ਲੋਕਾਂ ਦਾ ਪਿਆਰ ਮਿਲ ਰਿਹਾ ਗਹਾਨ ਸਰਕਾਰ ਵੀ ਆਪਣੀ ਐ ਆਓ ਆਪਾਂ ਇਕੱਠੇ ਹੋ ਕੇ ਆਹ ਇਲਾਕੇ ਦੀਆਂ ਸੜਕਾਂ ਆਹ ਇਲਾਕੇ ਦੇ ਸਕੂਲ ਆਹ ਇਲਾਕੇ ਦੇ ਕਾਲਜ ਯੂਨੀਵਰਸਟੀਆਂ ਇੱਥੇ ਬਣਾਈਏ ਫੈਕਟਰੀਆਂ ਇੱਥੇ ਲਾਈਏ ਸਾਡੇ ਬੱਚੇ ਤੜਕੀ ਜਾਇਆ ਕਰਨ ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ 'ਚੋਂ ਟੀਕੇ ਖੋਕੇ ਟਿਕ ਟਿਫਨ ਫੜਾਉਣੇ ਚਾਹਣਾ ਟਿਫਨ ਉਹ ਕੰਮ ਤੇ ਜਾਣ ਹੱਥ ਨੂੰ ਕੰਮ ਤੋਂ ਕਰਾਂ ਮਾਮਾ ਵੀ ਖੁਸ਼ ਪਰਵਾਰ ਵੀ ਖੁਸ਼ ਬਾਹਰਲੇ ਮੁਲਕਾਂ ਚ ਵੀ ਜਾ ਕੇ ਕੀ ਕਰੋਗੇ ਹੁਣ ਉਹ ਕੱਢਣ ਲੱਗੇ ਉੱਥੋਂ ਰੋਜ਼ ਖਬਰਾਂ ਆਉਂਦੀਆਂ ਨੇ ਜੀ ਬਗਾਨੇ ਬਗਾਨੇ ਮੁਲਕ ਨੇ ਉਹ ਕਹਿੰਦੇ ਸਾਡਾ ਕਾਨੂੰਨ ਹੈ ਜਾਓ ਇੱਥੋਂ ਕੀ ਕਰੋਗੇ ਅਬਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹਰ ਪਿੰਡ ਲਗਭਗ ਚਰਨਸ਼ੋਪਰਾਪਤ ਹੈ ਐਨੀ ਵਧੀਆ ਧਰਤੀ ਹੈ ਨਹੀਂ ਕਿਤੇ ਨਾ ਝਾੜ ਵਾਲੇ ਪਾਸੇੋਂ ਧਰਤੀ ਮੁਕਰਦੀ ਹੈ ਆ ਗੁਰਦੁਆਰਾ ਸਾਹਿਬ ਹੈ ਉਹ ਸਪੀਕਰ ਲੱਗੇ ਨਿਸ਼ਾਨ ਸਾਹਿਬ ਲੱਗੇ ਤੜਕੀ ਤੇ ਸ਼ਾਮ ਨੂੰ ਸਵੇਰੇ ਅੰਮ੍ਰਿਤ ਵੇਲੇ ਸ਼ਾਮ ਨੂੰ ਰਹਿਦਾ ਇਸ ਵੇਲੇ ਸਰਬੱਤ ਦੇ ਭਲੇ ਦੀ ਬਾਣੀ ਗੂੰਜਦੀ ਐ ਲੱਖਾਂ ਸਪੀਕਰਾਂ ਚੋਂ ਗੂੰਜਦੀ ਐ ਅੱਛਾ ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਆ ਸਾਡਾ ਹਾਲ ਹੀ ਕਿਉਂ ਹੋ ਗਿਆ ਐਨਾ ਕਰਕੇ ਅੱਛਾ ਜਿਆਦਾ ਬੰਦੇ ਨਹੀਂ ਹੈਗੇ ਇਹ ਖਰਾਬ ਕਰਨ ਵਾਲੇ 10 15 ਹੀ ਨੇ 5-7 ਉਧਰਲੇ ਨੇ 5-7 ਇਧਰਲੇ ਨੇ ਬਸ ਹੈ ਬੱਸ ਆਹ ਕਹਤਾ ਕਹਤਾ ਹੁਣੇ ਜਨਤਾ ਦੀ ਵਾਰੀ ਹੁੰਦੀ ਐ ਜਾ ਰੱਬ ਕਿਹੜਾ ਆ ਪਾਉਂਦਾ ਹੁੰਦਾ ਕਿਸੇ ਨਾ ਕਿਸੇ ਤੋਂ ਪਾਉਂਦਾ ਹੀ ਹੁੰਦਾ ਇਹਨਾਂ ਨੇ ਆਪ ਹੀ ਅਰਦਾਸ કરી ਸੀ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਲੱਕ ਅੱਖ ਨਾ ਰਵੇ ਉਹ ਦੇਖ ਲਓ ਕੀ ਹੋ ਗਿਆ ਫਿਰ ਹੈ ਉਹ ਬੈਠਿਆ ਨਾ ਬੇ ਉਹ ਬੈਠਿਆ ਹੁਣ ਮੁਲਾਕਾਤ ਨੂੰ ਜਾਂਦੇ ਆ ਉੱਥੇ ਸਹਰਾਣੇ ਮੰਗਦੇ ਨਾਲੇ ਉੱਥੇ ਸਾਡੇ ਧੀਆਂ ਪੁੱਤਾਂ ਦੇ ਲਾਸ਼ਾਂ ਵਿਛਾ ਕੇ ਸਾਡੇ ਘਰਾਂ ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਪਹਿਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਤੇ ਤੁਸੀਂ ਉੱਥੇ ਕਹੋ ਜੀ ਮੈਨੂੰ ਤਾਂ ਤੇ ਸਪੈਸ਼ਲ ਰੱਖੋ ਕੀ ਗੱਲ ਜਮਰਾਉ ਦਾ ਕਿਲਾ ਜਿੱਤ ਕੇ ਆਏ ਹਾਂ ਡਰੱਗ ਦੇ ਕੇਸਾਂ ਚ ਅੰਦਰੋਂ ਵਿਕਟਰੀ ਦੇ ਸੈਨ ਬਣਾਉਣੇ ਹੋ ਤੁਸੀਂ ਮੈਂ ਤਾਂ ਬੇਨਤੀ ਹੀ ਕਰ ਸਕਦਾ ਮੇਰੇ ਬਾਕੀ ਤਾਂ ਤੁਸੀਂ ਕਰਦਾ ਕੰਮ ਹਾਂ ਇੰਨਾ ਕਾ ਮੈਂ ਬੇਨਤੀ ਕਰਨ ਵਿੱਚ ਡਰਦਾ ਨਹੀਂ ਨਾ ਮੈਂ ਕਿਸੇ ਨਾਲ ਮਿਲਿਆ ਹੋਇਆ ਨਾ ਮੈਂ ਕੋਈ ਕਮਿਸ਼ਨ ਖਾਣਾ ਹੈ ਨਾ ਮੈਂ ਬਸਾਂ ਚਿੱਸਾ ਪਾਉਣਾ ਨਾ ਮੇਰਾ ਕੋਈ ਰੇਤੇ ਚਿੱਸਾ ਹੈ ਨਾ ਮੇਰਾ ਢਾਬਿਆਂ ਚਿੱਸਾ ਹੈ ਮੇਰਾ ਹਿੱਸਾ ਹੈਗਾ ਹਿੱਸਾ ਮੇਰਾ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚਿੱਸਾ ਉਹ ਹਿੱਸਾ ਰੱਖੂਗਾ ਮੈਂ ਜਿਹੜੇ ਹਜੇ ਵੀ ਸੋਚੀ ਬੈਠੇ ਆ 11 ਤਰੀਕ ਨੂੰ ਇੱਧਰ ਉੱਧਰ ਆਏ ਇੱਧਰ ਹੀ ਆ ਜਾਓ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਓ ਇਹਨਾਂ ਨੂੰ ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਜਦੋਂ ਤੁਹਾਨੂੰ ਯਾਦ ਹੀ ਹੈ ਫਿਰ ਹੋ ਕਿਉਂ ਜਾਏ ਸੋ ਵੀਰੋ ਇਹ ਚਿੱਟਾ ਵੀ ਕਹਿੰਦੇ ਮੇਰਾ ਰੇਤਾ ਵੀ ਮੇਰਾ ਬੱਸਾਂ ਵੀ ਮੇਰੀਆਂ ਟਾਬੇ ਵੀ ਮੇਰੇ ਪੁੱਤ ਵੀ ਮੇਰੇ ਭਤੀਜੇ ਵੀ ਮੇਰੇ ਸਾਲੇ ਵੀ ਮੇਰੇ ਜੀਜੇ ਵੀ ਮੇਰੇ ਇੱਥੇ ਹੀ ਚੱਲਿਆ ਪਾਸ ਇਹਨਾਂ ਦਾ ਕੰਮ ਆ ਉਹ ਦੂਜਾ ਪੰਜਾ ਹੈ ਉਹ ਖੂਨੀ ਪੰਜਾ ਹੈ ਉਹਦੇ ਹੱਥ ਜਿਹੜੇ ਨੇ ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ ਉਹ ਕਿਹੜੇ ਮੂੰਹ ਨਾ ਆਉਂਦੇ ਇੱਥੇ ਮੈਨੂੰ ਸਮਝ ਨਹੀਂ ਆਉਂਦੀ ਕਾਗਜ਼ ਪਰ ਨਵਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ ਯਾਰ ਬਈ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ ਕੀ ਕਹਾਂਗੇ ਲੋਕ ਤਾਂ ਇਹਨਾਂ ਨੂੰ ਐ ਲੱਗਦਾ ਲੋਕਾਂ ਦੀ ਮੈਮਰੀ ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ ਲੋਕ ਭੁੱਲ ਜਾਂਦੇ ਨੇ ਫੇਰ ਫੇਰ ਵੋਟਾਂ ਪਾਉਂਦੇ ਨੇ ਪਾਈਆਂ ਵੀ ਨਹੀਂ ਭਾਈ ਤਾਂ ਕਰਕੇ ਜੰਬਲੇ ਹੋਏ ਨੇ ਸਵੈਧ ਕੀ ਹੈ ਜਾਂ ਕੁਝ ਕਰੋ ਕਿ 11 ਤਰੀਕ ਨੂੰ ਇਹਹ ਜੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ ਤੇ 14 ਤਰੀਕ ਨੂੰ ਇਹਹ ਜੇ ਵੇਲੇ ਤੱਕ ਖੁਸ਼ੀਆਂ ਦੇ ਤਰਾਨੇ ਵੱਜਦੇ ਹੋਣ ਇਹ ਜੇ ਵੇਲੇ ਤੱਕ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਣ ਚਲੋ ਯਾਰ ਆਪਣੇ ਹੀ ਬੰਦਾ ਤੀਜੇ ਨੰਬਰ ਤੇ ਬਟਨ ਆ ਆਪਣਾ ਤੀਜੇ ਨੰਬਰ ਤੇ ਮਸ਼ੀਨ ਚ ਪਹਿਲਾ ਦੂਜਾ ਤੀਜਾ ਜਾਣਸਾਰ ਤੀਜਾ ਨੰਬਰ ਦਾ ਬਟਨ ਦਬੋਂਗੇ ਇੱਕ ਚੀਜ਼ ਉੱਚੋਂ ਵੱਜੂਗੀ ਇੱਕ ਘੰਟੀ ਜੀ ਟੂ ਐ ਕਰਕੇ ਆਊਗੀ ਆਵਾਜ਼ ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ ਉਹ ਕਾਂਗਰਸੀਆਂ ਤੇ ਕਾਲੀਆਂ ਦੇ ਚੀਕਾ ਹੋਣਗੀਆਂ ਜਿੰਨੀਆਂ ਮਰਜ਼ੀ ਕਢਾ ਲਓ ਇਹਨਾਂ ਨੇ ਆਪਣੀਆਂ ਬਹੁ ਕਢਾਈਆਂ 70 ਸਾਲ ਤੋਂ ਹੁਣ ਥੋੜੀਆਂ ਜਿਹੀ ਤਾਂ ਇਹਨਾਂ ਨੂੰ ਵੀ ਬਣਦਾ ਆਪਾਂ ਵਾਪਸ ਦੇਈਏ ਚੀਕਾਂ ਫੇਰ ਇਹਨਾਂ ਨੇ ਚੀਕਾ ਪਾਈਆਂ ਦੇਖਿਓ ਤੁਸੀਂ ਉਹ ਮੇਰਾ ਕੰਮ ਐ ਫੇਰ ਅੱਗੇ ਕਹਾ ਪੋਸਟਰ ਕਿੱਥੇ ਲਾਉਣਾ ਐ ਰੋਡ ਸ਼ੋਅ ਕਿੱਥੋਂ ਦੀ ਜਾਣਾ ਐ ਏਜੰਟ ਕੌਣ ਬਣੂੰਗਾ ਆਪਣਾ ਉੱਥੇ ਪੋਲਿੰਗ ਵਾਲਾ ਹੈਨਾ ਇਹ ਕੰਮ ਤੁਸੀਂ ਕਰ ਲਓ ਤਹਾਂ ਦੀ ਜਮਾਂ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੱਕੇ ਸਿਨੋਂ ਨਹੀਂ ਐ ਹੁਣ ਆਜਾ ਕੁਝ ਕਰ ਜਾਂਦਾ ਕੋਈ ਵੀਡੀਓ ਬਣਾ ਲਈ ਕੋਈ ਹੋਰ ਤਰੀਕਾ ਨਾਲ ਬਦਨਾਮ ਕਰ ਜਾਂਦਾ ਪੌਣੇ 4 ਸਾਲ ਹੋ ਗਏ ਵੀਰੋ 1 ਰੁਪਏ ਦਾ ਇਲਜ਼ਾਮ ਲੱਗੇ ਭਗਵਾਨ ਤਮਾਨ ਨੇ 1 ਰੁਪਿਆ ਖਾ ਲਿਆ ਹੋਵੇ ਪੈਸੇ ਕਮਾਉਣ ਆਇਆ ਇੱਥੇ ਜੇ ਪੈਸੇ ਕਮਾਉਣੇ ਹੁੰਦੇ ਹੱਕ ਸੱਚ ਦੀ ਕਮਾਈ ਦੀ ਪ੍ਰਮਾਤਮਾ ਨੇ ਕਲਾ ਦਿੱਤੀ ਸੀ ਉਹ ਜੋ ਕਮਾਈ ਜਾਂਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਹੁਣ ਇਧਰ ਆ ਗਿਆ ਉੱਥੋਂ ਹੀ ਕਮਾਈ ਜਾਂਦੇ ਬਥੇਰੇ ਪੈਸੇ ਮਿਲਦੇ ਸੀ ਬੰਬੇ ਦਿੱਲੀਆਂ ਤੋਂ ਅੱਜ ਵੀ ਕਹੀ ਜਾਂਦੇ ਉਹ ਤਾਂ ਮੈਨੂੰ ਕਦੇ ਕਿਉਂ ਫਿਰਦਾ ਰੂੜੀਆਂ ਤੇ ਆ ਜਾ ਇੱਧਰ ਮੈਂ ਕਿਹਾ ਨਹੀਂ ਹੁਣ ਪਰਮਾਤਮਾ ਨੇ ਡਿਊਟੀ ਲਾਈ ਆ ਹੁਣ ਤਾਂ ਲੋਕਾਂ ਨੂੰ ਰੂੜੀਆਂ ਤੋਂ ਚੱਕ ਕੇ ਇੱਧਰ ਲਿਆਉਂਗਾ ਹੁਣ ਤਾਂ ਲੋਕਾਂ ਦੀ ਤੇ ਵਿੱਚ ਡਿਊਟੀ ਲਾਤੀ ਪਰਮਾਤਮਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਵਾਵਾਂਗੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਬਜ਼ੁਰਗਾਂ ਦਾ ਇਲਾਜ ਕਰਾਵਾਂਗੇ ਆਪਾਂ ਤਾਂ 50 52 ਸਾਲ ਦੀ ਉਮਰ 'ਚ ਲੱਡੂ ਵੰਡਣ ਲੱਗ ਗਏ ਜੇ ਮੌਤ ਹੋ ਜੇ 50 52 ਸਾਲ ਦੀ ਉਮਰ 'ਚ ਉਮਰ ਮੰਨਣ ਲੱਗ ਗਏ ਆਪਾਂ ਨੂੰ ਬੁਚਲ ਬਹੁਤ ਐ ਪੋਤੇ ਦਾ ਮੂੰਹ ਦੇਖ ਕੇ ਬਹੁਤ ਐ ਹੁਣ ਤਾਂ ਯਾਰ 50 52 ਸਾਲ ਤੀ ਆਪਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਦੇ ਕਿਉਂਕਿ ਲਾਜ ਵਾਸਤੇ ਪੈਸੇ ਐ ਨਹੀਂ ਤੇ ਚਿੰਤਾ ਚਿਖਾ ਸਮਾਨ ਚਿੰਤਾ ਖਾ ਗਈ ਦਵਾਈ ਨਹੀਂ ਕੰਮ ਕਰਦੀ ਕੋਈ ਜਦੋਂ ਚਿੰਤਾ ਹੀ ਹੋਵੇ ਵੀ ਘਰ ਦਾ ਕੀ ਬਣੂਗਾ ਘਰ ਅੱਖਾਂ ਸਾਹਮਣੇ ਉਜੜੀ ਜਾਂਦਾ ਓਯਾਰ ਨਾਲੇ ਕੌਣ ਨੇ ਆ ਨਹੀਂ ਆ ਪੰਜਾ ਤੱਕੜੀਆਂ ਵਾਲੇ ਨੇ ਇਹਨਾਂ ਦੇ ਵੀ ਆਉਣਗੇ ਆਏ ਹੋਣੇ ਹਨਾ ਕੋਈ ਨਹੀਂ ਚਾਇਆ ਉਹ ਦੇਖ ਹੈ ਇਹਨਾਂ ਨੂੰ ਵੀ ਹਣਾ ਖਗੋ ਤਬਾਤਾ ਹੁਣੇ 14 ਤਰੀਕ ਤੋਂ ਵਾਤਾ ਇਹ ਕਰ ਲਿਓ ਇਹਨਾਂ ਦੇ ਵੀ ਆਖਰੀ ਦਰਸ਼ਨ ਵੀ ਭਾਈ ਚੰਗਾ ਬਹੁਤ ਵਧੀਆ ਧੰਨਵਾਦ ਜਾਓ ਹੁਣ ਸ਼ਾਬਾਸ਼ ਕੱਢੋ ਇਹਨਾਂ ਨੂੰ ਆਪਣੇ ਇਲਾਕੇ ਚ ਮਾਲਵੇ ਜਿਹੜਾ ਅਸੀਂ ਕੱਢ ਰੱਖੇ ਨੇ ਪਹਿਲਾਂ ਹੀ ਮਾਲਵੇ ਜਿਦਾ ਉਹ ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਤੋਂ ਲੈ ਕੇ ਭੂਮੜ ਮਲੂਕੇ ਪੱਠੜਾਂ ਚੰਦੂ ਮਾਇਰੇ ਸਾਰੇ ਹੀ ਹਰਾਏ ਹੋਏ ਨੇ ਉਹ ਨਹੀਂ ਜਾਣਦੇ ਪਿੰਡਾਂ ਜਾਣ ਨਹੀਂ ਦਿੰਦੇ ਉੱਥੇ ਹਾਂ ਮੈਂ ਕਦੋਂ ਕਹਣਾ ਮੈਂ ਕਹਾਂ ਦੇਖਦੇ ਜਾਓ ਵਡਾ ਤਾਣਾ ਬਾਣਾ ਇਹਨਾਂ ਨੇ ਬਹੁਤ ਵੱਡਾ ਬੁਣਿਆ ਹੋਇਆ ਸੀ ਉਹਨੂੰ ਅਸੀਂ ਢੇੜੀ ਜਾਣਿਆ ਨਹੀਂ ਮੈਨੂੰ ਮੈਂ ਢੰਡ ਪਿੰਡ ਗਿਆ ਪਿਛਲੀ ਵਾਰ ਮੈਨੂੰ ਉੱਥੇ ਪਿੰਡ ਦੇ ਲੋਕਾਂ ਨੇ ਦੱਸਿਆ ਉਸੇ ਰਾਤ ਨੂੰ ਹੀ ਛਾਪਾ ਪਿਆ ਉੱਥੇ ਉਸੇ ਰਾਤ ਨੂੰ ਤੂੰ ਸਾਨੂੰ ਦੱਸ ਦੇ ਜਾਓ ਇਹ ਹੋਊਗਾ ਲੋਕਾਂ ਦੇ ਸਹਿਯੋਗ ਨਾਲ ਹੀ ਕੰਮ ਖਤਮ ਕੰਮ ਖਤਮ ਹੋਊਗਾ ਲੋਕਾਂ ਦੇ ਸਹਿਯੋਗ ਨਾਲ ਕੱਲੀ ਪੁਲਿਸ ਤੇ ਨਹੀਂ ਛੱਡ ਸਕਦੇ ਇਹ ਤਾਂ ਲੋਕ ਲਹਿਰ ਬਣਾਉਣੀ ਪਊਗੀ ਲੋਕ ਵੀ ਹੁਣ ਆਉਣ ਲੱਗ ਗਏ ਜਰਾ ਹਾਂ ਸਾਡਾ ਘਰ ਬਚਾ ਲਈਏ ਪਹਿਲਾਂ ਲੋਕ ਦੱਸਦੇ ਨਹੀਂ ਸੀਗੇ ਸੰਘ ਸ਼ਰਮ ਮਾਰਦੀ ਸੀ ਸ਼ਰੀਕੇ ਦੀ ਭਾਈਚਾਰੇ ਦੀ ਹੈਨਾ